ਹਾਂਜੀ ਵੀਰ ਜੀ, ਆਪਾਂ ਅੱਜ ਜਿਹੜੀ ਸਰਫੇਸ ਸੀਡਰ ਨਾਲ ਕਣਕ ਬੀਜੀ ਤੀ, ਉਹਦਾ ਦੇਖੀਏ ਲੇਖਾ ਜੋਖਾ। ਵੀਰ ਜੀ, ਇਹਦੇ ਤੇ ਸਾਡਾ 350 ਤੋਂ 400 ਤੱਕ ਦਾ ਖਰਚਾ ਬਿਜਾਈ ਦਾ। ਜੇ ਆਪਾਂ ਸੁਪਰ ਸੀਡਰ ਨਾਲ ਬਿਜਾਉਂਦੇ ਹਾਂ, ਸਾਡੇ ਏਰੀਏ 'ਚ 2000, 2200 ਰੁਪਏ ਰੇਟ ਚੱਲਿਆ। ਇਹਦੇ ਤੇ ਨਦੀਨ ਨਾਸ਼ਕ ਦੀ ਸਪਰੇਅ ਨਹੀਂ ਅਸੀਂ ਕਰੀ ਕੋਈ, ਕਿਉਂ ਪਰਾਲੀ ਵੀ ਉੱਪਰ ਤਹਿ ਵਿਛ ਗਈ। ਇੱਕ ਤਾਂ ਆਪਣੀਆਂ ਦੋ ਸਪਰੇਹਾਂ ਬਚ ਗਈਆਂ। ਸਾਡੇ ਏਰੀਏ 'ਚ ਦੋ ਤੋਂ ਤਿੰਨ ਸਪਰੇਹਾਂ, ਦੋ ਤਾਂ ਪੱਕੀਆਂ ਹੀ ਨੇ ਯਾਰ। ਇੱਕ ਸਪਰੇਅ ਘੱਟੋ ਘੱਟ 800 ਦੀ ਪੈਂਦੀ ਆ, 100 ਰੁਪਈਆ ਉੱਤੇ ਕਿਰਾਈ ਵਾਲਾ ਲੈ ਜਾਂਦਾ। ਦੋ ਸਪਰੇਹਾਂ 1800 ਦੀਆਂ, 2200 ਰੁਪਈਆ ਸੁਪਰ ਸੀਡਰ ਵਾਲਾ ਬਚ ਗਿਆ ਆਪਣਾ। ਤੇ ਇੱਕ ਇਹਨੂੰ ਪਾਣੀ ਦੀ ਘੱਟ ਲੋੜ ਆ, ਡਿੱਗਦੀ ਘੱਟ ਆ। ਝਾੜ ਪੱਖੋਂ ਵਧੀਆ ਰਹੀ ਆ। ਆਪਣੇ ਰਵਿੰਦਰ ਬਾਈ ਨੇ ਬੀਜੀ ਤੀ ਮੁੱਤਿਓਂ ਪਿੰਡ 25 ਕਿੱਲੇ ਤੇ ਸੰਗਤਪੁਰੇ ਵਾਲੇ ਦਿਲਬਾਗ ਉਹਨਾਂ ਨੇ, ਝਾੜ ਪੱਖੋਂ ਵਧੀਆ ਰਹੀ ਆ। ਇੱਕ ਵੀਰ ਦਾ ਸਵਾਲ ਸੀ ਯਾਰ, ਇਹਦੇ ਉੱਤੇ ਜਿਹੜਾ ਆਪਾਂ ਯੂਰੀਆ ਰੇਹ ਪਾਉਂਦੇ ਆ, ਉਹ ਜੜ ਤੱਕ ਕਿਵੇਂ ਜਾਊਗਾ, ਪਰਾਲੀ ਦੇ ਉੱਪਰ ਰਹਿ ਜਾਂਦਾ। ਨਹੀਂ ਯਾਰ, ਮੈਂ ਤਾਂ ਯਾਰ ਆਪਦੀ ਆਪਦੀ ਸਮਝ ਆ, ਮੈਂ ਪਾਣੀ ਭਰ ਕੇ ਯੂਰੀਆ ਲਾਉਂਦਾ ਰਿਹਾ, ਕਈ ਵੀਰ ਦੂਜੇ ਲੋਟੇ ਲਾਉਂਦੇ ਆ। ਝਾੜ ਪੱਖੋਂ ਵਧੀਆ। ਇੱਕ ਪਹਿਲੀ ਗੱਲ ਤਾਂ ਆਪਣਾ ਪਰਾਲੀ ਦਾ ਹੱਲ ਹੋ ਗਿਆ। ਜਿਹੜਾ ਪਰਾਲੀ ਦਾ ਚੱਕਰ ਪੈਂਦਾ ਸੀ ਨਾ, ਉਹਦੀ ਆਪਾਂ ਨੂੰ ਖਾਦ ਮਿਲਣ ਲੱਗ ਗਈ, ਵਿੱਚੇ ਬਣਦੀ ਆ ਖਾਦ। ਤੂੜੀ ਘੱਟ ਨਹੀਂ ਨਿਕਲਦੀ, ਤੂੜੀ ਦੂਜੀ ਖੇਤਾਂ ਦੇ ਬਰਾਬਰ ਆ। ਝਾੜ ਮੁੱਤਿਓਂ ਬਾਈ ਦਾ ਸੀਗਾ 23 ਕੁਇੰਟਲ 70 ਕਿੱਲੋ। ਦਿਲਬਾਗ ਬਾਈ ਦਾ ਹੈਗਾ ਸੰਗਤਪੁਰੇ ਵਾਲੇ ਦਾ ਦੜਾ 24 ਕੁਇੰਟਲ। ਮੇਰਾ ਝਾੜ ਵੀ ਬਹੁਤ ਵਧੀਆ ਰਿਹਾ, 2390। ਝਾੜ ਪੱਖੋਂ ਵੀ ਵਧੀਆ ਰਹੀ ਹੈ ਯਾਰ। ਹੁਣ ਇਹ ਆਪਾਂ ਨੂੰ ਲੁਧਿਆਣਾ PAU ਦੇ ਸਹਿਯੋਗ ਨਾਲ ਬੀਜ ਹੋਈ ਹੈ ਯਾਰ। ਪਹਿਲਾਂ ਅਸੀਂ ਮਲਚਿੰਗ ਵਿਧੀ ਵਾਲੀ ਬੀਜਦੇ ਹੁੰਦੇ ਸੀ, ਛਿੱਟਾ ਮਾਰ ਕੇ ਕਟਰ ਫੇਰਦੇ ਸੀਗੇ। ਐਤਕੀਂ ਇਹਨਾਂ ਨੇ ਇਸ ਸਾਲ ਆਪਾਂ ਨੂੰ ਮਸ਼ੀਨ ਤਿਆਰ ਕਰਕੇ ਦੇ ਦਿੱਤੀ ਸੀ। PAU Ludhiana ਤੋਂ ਡਾਕਟਰ ਸਤਵੀਰ ਸਿੰਘ ਗੋਸਲ VC ਸਾਹਿਬ, ਅਜਮੇਰ ਸਿੰਘ ਢੱਠ ਡਾਇਰੈਕਟਰ ਸਾਹਿਬ, ਉਹਨਾਂ ਦੇ ਨਾਲ ਡਾਕਟਰ ਮੱਖਣ ਸਿੰਘ ਭੁੱਲਰ ਜੀ ਤੇ ਡਾਕਟਰ ਜਸਵੀਰ ਸਿੰਘ ਗਿੱਲ, ਇਹਨਾਂ ਦੇ ਸਹਿਯੋਗ ਨਾਲ ਮੈਂ ਯਾਰ ਐਤਕੀਂ ਇਹ ਮਸ਼ੀਨ ਨਾਲ ਕਣਕ ਬੀਜੀ ਤੀ। ਬਹੁਤ ਵਧੀਆ ਰਿਜ਼ਲਟ ਰਿਹਾ ਵੀਰ। ਆਪਣੇ ਵੀ ਗਾਹਾਂ ਅਗਲੇ ਸਾਲ ਕਿੱਲਾ 2 ਕਿੱਲੇ ਬੀਜ ਕੇ ਦੇਖਿਓ, ਡਰਨ ਦੀ ਲੋੜ ਨਹੀਂ। ਸਾਡੇ ਐਤਕੀਂ ਸਮਰਾਲਾ ਬਲਾਕ 'ਚ ਸਰਫੇਸ ਸੀਡਰ ਨਾਲ ਬਹੁਤ ਜ਼ਿਆਦਾ ਬਿਜਾਈ ਸੀ, ਵਧੀਆ।